ਉਹ ਟਿਸ਼ੂ ਲਓ ਮਹਾਰਾਜ ਤੇ ਉਹਦੇ ਨਾਲ ਪਹਿਲਾਂ ਸਾਫ਼ ਕਰੋ ਆ ਜਿਹੜਾ ਦੁੱਧ ਡੋਲਿਆ। ਕਿ ਇਹ ਵੀ ਇਸ ਤਰ੍ਹਾਂ ਹੀ ਕਰਨਾ ਆ। ਅੱਛਾ, ਇਹ ਤੂੰ ਕਰਨਾ ਹੀ ਕਿ ਉਹ ਥੱਲੇ ਨੂੰ ਜਾਵੇ, ਹਨਾ? ਕਿ ਉਹ ਉਹ ਵੀ ਕਰਨਾ ਚਾਹੀਦਾ ਨਾ।
ਨਹੀਂ ਨਹੀਂ ਉਹ ਰਹਿਣ ਦਿਓ। ਹਾਂਜੀ।
ਸਾਵਲ ਨੇ ਪਹਿਲਾ ਐਕਸਪੈਰੀਮੈਂਟ ਪਹਿਲਾਂ ਕੀਤਾ।
ਮੈਂ ਨਹੀਂ ਕੋਈ ਐਕਸਪੈਰੀਮੈਂਟ ਕੀਤਾ।
ਕੀ ਕੀਤਾ?
ਮਤਲਬ ਕਿ ਚੈੱਕ ਹੀ ਕਰਨ ਦਾ ਐਕਸਪੈਰੀਮੈਂਟ ਥੋੜ੍ਹਾ ਨਾ ਕਰਨਾ।
ਹਾਂ, ਉਹ ਉਹ ਸੌਰੀ ਚੈੱਕ ਕੀਤਾ ਪਹਿਲੇ ਚ ਕੀ ਕੀਤਾ?
ਸਭ ਤੋਂ ਪਹਿਲਾਂ ਮਤਲਬ ਕਿ ਆਇਓਡੀਨ ਸੋਲਿਊਸ਼ਨ ਲਿਆ ਮੈਂ ਤੇ ਜੇ ਆ ਦੁੱਧ 'ਚ ਮਿਕਸ ਹੋ ਕੇ ਦੁੱਧ ਬਲੂ ਹੋ ਜਾਂਦਾ ਵਾ ਇਹਦਾ ਮਤਲਬ ਕਿ ਦੁੱਧ ਵਿੱਚ ਸਟਾਰਚ ਪਾਇਆ ਤੇ ਦੁੱਧ ਜਿਹੜਾ ਉਹ ਫੇਕ ਆ।
ਹਾਂਜੀ। ਅੱਛਾ।
ਹਾਂਜੀ।
ਤੇ ਉਹ ਜਿਹੜਾ ਆਪਾਂ ਪਾਇਆ ਹੈ, ਉਹ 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 ਨਹੀਂ ਨਹੀਂ ਉਹ ਨਹੀਂ ਉਹ ਪਾਇਆ ਸੀ ਵਾਈਟ ਵਾਲਾ।
ਉਹਦਾ ਕਲਰ ਇਹੋ ਜਿਹਾ ਹੋਇਆ ਮਤਲਬ ਕਿ ਫੇਕ ਨਹੀਂ ਆ। ਠੀਕ ਹੈ
ਵਾਈਟ ਸੀ ਮਹਾਰਾਜ ਉਹ ਜਿਹਦੇ ਚ ਤੁਸੀਂ ਸੋਲੂਸ਼ਨ ਪਾ ਕੇ ਤੇ ਉਹ ਕੀਤਾ ਹੈ। ਅਹ, ਇਹਦੇ ਚ ਤੇ ਕੁਝ ਹੋਰ ਪਾਇਆ ਸ਼ਾਇਦ।
ਐਚ ਵੀ ਪਾ ਕੇ ਵੇਖਿਆ ਨਾ ਮਤਲਬ ਕਿ ਆ ਤਾਂ ਥੋੜਾ ਜ਼ਿਆਦਾ ਹੀ ਪੈ ਗਿਆ।
ਅੱਛਾ।
ਮਤਲਬ ਕਿ ਆ ਜਿਵੇਂ ਆ ਵਾ ਇਹਦਾ ਕਲਰ ਕੋਈ ਚੇਂਜ ਇੰਨਾ ਹੋਇਆ ਨਹੀਂ ਆ। ਮਤਲਬ ਕਿ ਆ ਰੀਅਲ ਆ ਫੇਕ ਨਹੀਂ ਆ।
ਅੱਛਾ। ਨਹੀਂ ਇਹਦੇ ਚ ਪਾਇਆ ਸੀ ਕਿ ਇਹਦੇ ਚ ਕੋਈ ਕੈਮੀਕਲ ਨਾ ਹੋਵੇ?
ਹਾਂਜੀ।
ਅਹ, ਉਹ ਸਟਾਰਚ ਨਾ ਹੋਵੇ।
ਕੱਲਾ ਸਟਾਰਚ ਹੋਰ ਕੈਮੀਕਲ ਹੋ ਸਕਦਾ ਵਾ।
ਹਾਂ। ਅੱਛਾ ਹੋਰ ਹੋ ਸਕਦਾ ਹੈ। ਤੇ ਜਿਹੜਾ ਦੂਸਰਾ ਪਾਇਆ ਦੂਸਰੇ ਚ ਕੀ ਕੀਤਾ?
ਹਾਂਜੀ। ਦੂਸਰਾ ਤਾਂ ਉਹ ਜ਼ਿਆਦਾ ਹੀ ਪਾ ਲਿਆ ਮੈਂ। ਉਹ ਤਾਂ ਪੀਲਾ ਹੋ ਗਿਆ ਕਿਉਂਕਿ ਇਹ ਪੀਲਾ ਹੁੰਦਾ ਨਾ ਅੰਦਰ।
ਅੱਛਾ। ਅੱਛਾ। ਤੇ ਬਸ ਹੋਰ ਇਹ ਚ ਵੀ ਸਟਾਰਚ ਨਹੀਂ ਹੈਗਾ ਦੁੱਧ ਦੇ ਵਿੱਚ।
ਹਾਂਜੀ।
ਹੋਰ ਇਸ ਤੋਂ ਇਲਾਵਾ ਹੋਰ ਵੀ ਕੁਝ
ਹੋਰ ਮਤਲਬ ਕਿ ਜਦੋਂ ਤੁਸੀਂ ਇਹਨੂੰ ਸ਼ੇਕ ਕਰੋਗੇ ਚੰਗੀ ਤਰ੍ਹਾਂ ਤੇ ਜੇ ਇਹਦੇ ਵਿੱਚ ਜ਼ਿਆਦਾ ਫੋਮ ਬਣਨ ਦੀ ਆ ਉਹ ਵੀ ਥਿੱਕ ਤੇ ਬਹੁਤ ਟਾਈਮ ਬਾਅਦ ਉਹ ਫੋਮ ਹਟਣ ਦੀ ਆ ਇਹਦਾ ਮਤਲਬ ਕਿ ਉਹ ਦੁੱਧ ਫੇਕ ਆ ਉਹ 'ਚ ਡਿਟਰਜੈਂਟ ਵਗੈਰਾ ਪਾਇਆ ਵਾ।
ਹੂੰ ਹੂੰ। ਹੂੰ ਹੂੰ। ਇਹਦੇ ਚ ਨਹੀਂ ਪਾਇਆ?
ਨਹੀਂ।
ਅੱਛਾ। ਦੋ ਦੋਨੇ ਟੈਸਟ ਹੋ ਗਏ।
ਹਾਂਜੀ।
ਹੋਰ ਕੋਈ ਟੈਸਟ ਹੈਗਾ ਦੁੱਧ ਦਾ?
ਹੋਰ ਤੁਸੀਂ ਇਹਨੂੰ ਵੇਖ ਸਕਦੇ ਹੋ ਉਂਗਲਾਂ ਨਾਲ ਚੈੱਕ ਕਰੋ ਕਿ ਜੇ ਤਾਂ ਤੁਹਾਨੂੰ ਲੱਗਣ ਡਿਆ ਵਾ ਕਿ ਆ ਸਾਬਣ ਵਰਗਾ ਫੀਲ ਆਉਣ ਦੀ ਤੁਹਾਨੂੰ ਕਿ ਸਾਬਣ ਜਿਵੇਂ ਹੁੰਦਾ।
ਹੂੰ ਹੂੰ।
ਫਿਰ ਮਤਲਬ ਕਿ ਆ ਫੇਕ ਆ। ਮਤਲਬ ਕਿ ਜ਼ਰੂਰੀ ਨਹੀਂ ਪਰ ਉਹ ਵੀ ਫਿਰ ਟੈਸਟ ਕਰਨਾ ਪੈਂਦਾ ਵਾ।
ਵੀ ਇਹਦੇ ਚ
ਉਹ ਤਾਂ ਫਿਰ ਤੁਸੀਂ ਲੈਬ ਵਗੈਰਾ 'ਚ ਭੇਜੋਗੇ ਕਿ ਫੇਕ ਆ ਜਾਂ ਨਹੀਂ ਆ।
ਹੂੰ ਹੂੰ। ਅੱਛਾ।
ਪਰ ਜੇ ਤੁਹਾਨੂੰ ਲੱਗਦਾ ਕਿਉਂਕਿ ਆ ਤਾਂ ਹੈਗਾ ਨਹੀਂ ਆ ਤਾਂ ਸਾਫ਼ ਪਤਾ ਲੱਗਣ ਡਿਆ ਕਿ ਆ ਉਹਦੇ ਸਾਬਣ ਵਰਗਾ ਨਹੀਂ ਆ। ਪਰ
ਇਹਦੇ ਚ ਪਾਣੀ ਹੋ ਸਕਦਾ ਫਿਰ।
ਹਾਂਜੀ ਪਾਣੀ ਹੋ ਸਕਦਾ।
ਪਾਣੀ ਪਾਣੀ ਦਾ ਵੀ ਤੂੰ ਕਹਿੰਦਾ ਕਿ ਉਹ ਜੇ ਥੱਲੇ ਨੂੰ ਜਾਈ ਜਾਊਗਾ ਤੇ ਉਹ ਕਿ- ਉਹ ਕਿੱਥੇ ਕਰਨਾ?
ਹਾਂਜੀ ਪਾਣੀ ਦਾ ਦੋ ਮਿੰਟ ਕਰ ਦੇਣਾ ਹਾਂਜੀ ਹਾਂਜੀ।
ਆ ਪਲੇਟ 'ਚ ਕਰ ਸਕਦੇ? ਚਲੋ, ਅੱਜ ਅਸੀਂ ਆਪਣੇ ਦੁੱਧ ਲਾਗੇ ਰੱਖ ਲਿਆ, ਅੱਜ ਇਹੀ ਕੰਮ ਕਰਨ ਦੇ ਥੋੜਾ ਜਿਹਾ ਚੈੱਕ ਕਰੀਏ ਭਾਵੇਂ ਕਿੱਦਾਂ ਦਾ ਆ। ਚਲੋ ਪਾਣੀ ਹੋਵੇ ਤਾਂ ਕੋਈ ਗੱਲ ਨਹੀਂ, ਪਾਣੀ ਦੀ ਕੋਈ ਗੱਲ ਨਹੀਂ।
ਪੀ ਲੈਣਾ ਪੀ
ਆ ਇੱਕ ਹੋਰ ਟੈਸਟ ਹੋਣ ਲੱਗ ਟੈਸਟ ਦੀ ਮਤਲਬ
ਹਾਂਜੀ ਪਿਓਰ ਆ।
ਪਾਣੀ ਹੈ, ਪਿਓਰ ਹੈ ਕਿ ਪਾਣੀ ਹੈ?
ਪਿਓਰ ਆ ਕਿਉਂਕਿ ਪਾਣੀ ਹੁੰਦਾ ਤੇ ਉਹਨੇ ਫਿਰ ਇੱਥੇ ਕੋਈ ਅਹ ਚਿੱਟੀ ਚਿੱਟੀ ਲਾਈਨ ਨਹੀਂ ਲੱਗਣੀ ਕੋਈ ਉਹਨੇ ਸਿੱਧਾ ਹੀ ਥੱਲੇ ਚੱਲ ਜਾਣਾ ਹੈਗਾ।
ਅੱਛਾ।
ਪਾਣੀ ਵਾਲੇ ਦੁੱਧ ਨੇ ਪਰ ਇੱਥੇ ਲਾਈਨ ਹੈਗੀ ਆ ਮਤਲਬ ਕਿ ਪਿਓਰ।
ਅੱਛਾ, ਦੁੱਧ ਸਾਡਾ ਠੀਕ ਆ।
ਹਾਂਜੀ। ਆ ਵੀ ਅਜੇ ਪੱਕਾ ਨਹੀਂ ਕੀ ਪਤਾ ਕੋਈ ਉਹਨਾਂ ਨੇ ਇਹੋ ਜਿਹਾ ਕੈਮੀਕਲ ਪਾਇਆ ਹੋਏ ਜੋ ਇਦਾਂ ਨਾਰਮਲੀ ਨਹੀਂ।
ਦੇਖਣਾ ਹੋਵੇ। ਸਾਰੇ ਟੈਸਟ ਥੋੜ੍ਹੀ ਨਾ ਕੀਤੇ ਉਹ ਤਾਂ ਲੈਬ 'ਚ ਭੇਜੋਗੇ ਫਿਰ ਪਤਾ ਲੱਗਣਾ ਚੰਗੀ ਤਰ੍ਹਾਂ।
ਅੱਛਾ। ਘਰ 'ਚ ਤੁਸੀਂ ਮਾੜੇ ਮੋਟੇ ਕਰਕੇ ਵੇ ਪਤਾ ਕਰ ਸਕਦੇ ਕਿ ਜੇ ਹੋਊਗਾ ਤੇ ਪਾਣੀ ਹੋ ਸਕਦਾ ਮੈਨੂੰ ਲੱਗਦਾ ਨਹੀਂ ਹੋਰ ਕੋਈ ਚੀਜ਼ ਸਾਡੇ ਦੁੱਧ 'ਚ ਹੋਊਗੀ ਕਿ ਨਹੀਂ?
ਹਾਂਜੀ। ਪਾਣੀ ਵੀ ਨਹੀਂ ਹੈ ਸ਼ਾਇਦ।
ਪਾਣੀ ਤਾਂ ਨਹੀਂ ਪਾਣੀ ਤਾਂ ਮੈਨੂੰ ਆਪ ਫੀਲ ਹੁੰਦਾ ਕਦੀ ਕਦੀ ਕਿ ਜਿਵੇਂ ਇੰਨਾ ਪਤਲਾ ਆ ਜਾਂ ਉਹਦੇ 'ਚ ਆਈਸ ਪਾਉਂਦੇ ਹੋਣਗੇ ਕਿਉਂਕਿ ਖਰਾਬ ਨਾ ਹੋ ਜੇ।
ਹਾਂ। ਹੋ ਸਕਦਾ ਪਾਊਡਰ ਵੀ ਦੁੱਧ ਵਾਲਾ ਪਾਊਡਰ ਸੁੱਕਾ ਪਾਊਡਰ ਵੀ ਪਾਉਂਦੇ ਹੋਣ।
ਤੇ ਜੇ ਜੇ ਮੰਨ ਲਓ ਆਪਾਂ ਇਹ ਕਰਨਾ ਹੋਵੇ ਕਿ ਇਹਦੇ 'ਚ ਡਰਾਈ ਜਿਹੜਾ ਮਿਲਕ ਪਾਊਡਰ ਹੁੰਦਾ ਉਹ ਨਾ ਪਾਇਆ ਹੋਵੇ ਉਹਦਾ ਕੀ ਆ? ਉਹ ਕਿਵੇਂ ਚੈੱਕ ਕਰਨਾ ਹੁੰਦਾ?
ਉਹ ਮੈਨੂੰ ਨਹੀਂ ਪਤਾ।
ਉਹ ਤੁਹਾਨੂੰ ਨਹੀਂ ਪਤਾ?
ਨਹੀਂ ਮੈਨੂੰ ਨਹੀਂ ਪਤਾ।
ਅੱਛਾ ਉਹ ਵੀ ਤੁਸੀਂ ਦੱਸ ਦੋ ਤੇ ਚੰਗੀ ਗੱਲ ਆ। ਆਪਣੇ ਦਰਸ਼ਕਾਂ ਨੂੰ।
ਜਦ ਮੈਨੂੰ ਪਤਾ ਹੀ ਹੁਣ ਮੈਨੂੰ ਪਤਾ ਹੀ ਨਹੀਂ ਕਿਵੇਂ ਦੱਸਾਂ
ਜਿੰਨਾ ਕਿ ਵੀ ਵੇਖੋ ਜਿੰਨਾ ਕਿ ਸਾਵਲ ਨੂੰ ਪਤਾ ਹੀ ਉਹਨਾਂ ਕੋ ਨੇ ਦੱਸਦਾ ਕਿ ਤੁਸੀਂ ਆਪਣੇ ਘਰ ਦੇ ਵਿੱਚ ਦੁੱਧ ਨੂੰ ਜਿਹੜਾ ਆ ਕਿਵੇਂ ਟੈਸਟ ਕਰ ਸਕਦੇ ਜੇ ਵੀ ਉਹ ਕਿਵੇਂ ਉਹਦੇ 'ਚ ਕਿਹੜੀ ਚੀਜ਼ ਹੈਗੀ ਆ। ਮੰਮੀ ਹੁਣ ਲੈ ਕੇ ਦੁੱਧ ਵੀ ਹੁਣ ਰੱਖ ਲਈਏ ਆਪਾਂ ਉਹ ਪਾ ਲਈਏ ਇਹਨੂੰ। ਤੇ ਸੋ ਇਹ ਆਪਾਂ ਨਿੱਕਾ ਜਿਹਾ ਹਨਾ ਆਪਾਂ ਟੈਸਟ ਕੀਤਾ ਸੀ ਕੋਈ ਚਲੋ ਪਤਾ ਨਹੀਂ ਲੈਬ 'ਚ ਕਿੱਦਾਂ ਕਰਦੇ ਹੋਣਗੇ ਜਿਵੇਂ ਹਨਾ ਸਾਵਲ ਨੇ ਦੇਖਿਆ ਕਿ ਆਹ ਵੀ ਚੀਜ਼ਾਂ ਪਾ ਕੇ ਸਾਵਲ ਕੋ ਆਹ ਕੀ ਸੀ?
ਆਇਓਡੀਨ ਸੋਲੂਸ਼ਨ ਮਤਲਬ ਕਿ ਕੋਈ ਵੀ ਲੈਬ ਹੋਏਗੀ ਉੱਥੇ ਮਿਲ ਸਕਦਾ ਤੁਹਾਨੂੰ ਮੈਂ ਵੀ ਲੈਬ 'ਚੋਂ ਹੀ ਲਿਆਂਦਾ ਵਾ।
ਆਇਓਡੀਨ ਸੋਲੂਸ਼ਨ ਆ ਸਾਵਲ ਕੋ
ਕਿ ਟੈਸਟ ਵਾਲੀ ਲੈਬ ਕੀ ਜਿੱਥੇ ਜਿਵੇਂ ਖੂਨ ਵਗੈਰਾ ਲੈਂਦੇ।
ਹਾਂ ਤੇ ਇਹ ਤੁਸੀਂ ਜਿਹੜੇ ਦੋ ਤਿੰਨ ਟੈਸਟ ਜਿਹੜੇ ਦੁੱਧ ਦੇ ਆਪਣੇ ਘਰ 'ਚ ਕਰ ਸਕਦੇ ਜੇ। ਮੰਮੀ ਆ ਆ ਡੋਲ ਦਿਓ ਇਹਦੇ 'ਚ ਵੀ ਇਹਨੇ ਪਾਇਆ ਸੀ।
ਹਾਂ।
ਆਇਓਡੀਨ ਸੋਲੂਸ਼ਨ ਪਾਇਆ ਸੀ ਡੋਲ।
ਉਹ ਵੀ ਦੇ ਦੇ।
ਆ ਵੀ ਡੋਲ ਦਿਓ। ਉਹ ਚ ਕਰੋ ਨਾ ਉਹ ਪਨੀਰ ਜਿਹਾ ਬਣ ਡਿਆ ਕਿੱਦਾਂ। ਥੋੜਾ ਜਿਹਾ ਬਣਿਆ ਨਾ।
ਪਨੀਰ ਨਹੀਂ ਨਹੀਂ।
ਨਹੀਂ ਇਕੱਠਾ ਜਿਹਾ ਉਹ, ਫੁੱਟੀਆਂ ਜਿਹੀਆਂ ਨੇ ਇਹਦੇ ਮਾੜੀਆਂ ਮਾੜੀਆਂ।
ਫੁੱਟੀਆਂ ਕਿਉਂ ਹੋ ਗਈਆਂ?
ਉਹ ਚਾਹ ਪਾਇਆ ਤਾਂ।
ਜ਼ਿਆਦਾ ਵਾ- ਪੈ ਗਿਆ ਸੀ ਤਾਂ ਕਰਕੇ।
ਹਾਂਜੀ।
ਅੱਛਾ।
ਤੇ ਘਰ ਵਾਲਾ ਦੁੱਧ ਹੋਣਾ? ਘਰ ਵਾਲਾ ਚੈੱਕ ਕੀਤਾ?
ਹਾਂਜੀ। ਹਾਂਜੀ। ਘਰ ਵਾਲੀ ਚੈੱਕ ਕਰਨਾ
ਘਰ
ਜਿਹੜਾ ਉੱਥੋਂ ਰਿਆਲੀ ਤੋਂ ਆਇਆ ਉਹ ਚੈੱਕ ਕੀਤਾ ਨੇ
ਦਾਦੀ ਅੰਮਾ।
ਨਾ।
ਰਿਆਲੀ ਉਹ ਦਾਦੀ ਅੰਮਾ ਕਿੱਥੇ ਚਲ ਗਏ ਜੇ?
ਉੱਥੇ ਤੇ ਪਤਾ ਹੀ ਹੈ ਮੇਰਾ ਏਦਾਂ ਸਾਥ ਹੋ ਗਈ ਮੰਮੀ ਕਿਹੜੀਆਂ ਗੱਲਾਂ ਕਰਦੇ ਜੇ ਤੁਸੀਂ?
ਨਹੀਂ ਨਹੀਂ ਉਹ ਮੈਂ
ਜਿਹੜਾ ਮੰਮੀ ਨੂੰ ਮੰਮੀ ਸਾਡੇ ਨੂੰ ਘਰ ਦੇ ਦੁੱਧ ਤੇ ਵੀ ਸ਼ੱਕ ਹੋ ਗਿਆ ਜਿਹੜਾ ਘਰੋਂ ਆਇਆ ਤੇ।
ਨਹੀਂ ਨਹੀਂ ਤੇ ਫਿਰ ਮੈਂ ਕਿਹਾ ਫਿਰ ਆਪਣਾ ਐਕਸਪੈਰੀਮੈਂਟ ਕਰਨ ਲਈ ਮੈਂ ਦੋਵੇਂ ਰੱਖੇ ਆ।
ਨਹੀਂ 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 ਐਕਸਪੈਰੀਮੈਂਟ ਨਹੀਂ ਕੀਤਾ ਉਹ ਵੇਖਿਆ ਹੀ ਆ ਕਿ ਦੁੱਧ ਐਕਸਪੈਰੀਮੈਂਟ ਕੀ ਕਰਨਾ ਯਾਰ ਤੇ।
ਮੈਂ ਕਿਹੜਾ ਐਕਸਪੈਰੀਮੈਂਟ ਕਰਨ ਲਿਆ
ਵੀ ਦੁੱਧ ਵੇਖਿਆ ਟੈਸਟ ਕਰਕੇ ਵੀ ਠੀਕ ਆ ਦੁੱਧ ਵੀ ਕਿੰਨੀ ਕੁ ਮਿਲਾਵਟ ਆ ਇਹਦੇ ਚ ਬ- ਉਹ ਤਾਂ ਨਹੀਂ ਹੈਗਾ। ਨਾ ਤਾਂ ਇਹਦੇ ਚ ਕੋਈ ਹੈਗਾ ਕੈਮੀਕਲ ਆ ਡਿਜ਼ਰਟ
ਡਿਟਰਜੈਂਟ ਪਾਊਡਰ
ਯੈਸ
ਹਾਂਜੀ।
ਤੇ ਨਾ ਹੀ ਇਹਦੇ ਚ ਕੋਈ ਹੋਰ ਕੈਮੀਕਲ ਹੈ ਨਾ
ਚਾਰ
ਹਮ ਹਮ ਅੱਛਾ।
ਸਟਾਰਚ ਵੀ ਨਹੀਂ ਹੈਗਾ। ਤੇ ਹੈ ਵੀ ਕਹਿੰਦਾ ਪਿਓਰ ਆ ਵੀ ਉਹ ਇਸ ਤਰ੍ਹਾਂ ਕਰਕੇ ਉਹਨੂੰ ਜਿਹੜਾ ਉਹਨੇ ਟੈਸਟ ਕੀਤਾ ਹੈ।
ਅੱਛਾ।
ਤੇ ਚਲੋ ਚੰਗੀ ਗੱਲ ਹੈ ਜੇ ਇਦਾਂ ਆ ਤੇ ਹਨਾ ਸਾਵਲ।
ਠੀਕ ਹੈ।
ਹਾਂਜੀ।
ਚਲੋ ਬੱਚੇ।